ਜ਼ਿਲ੍ਹਾ ਗੁਰਦਾਸਪੁਰ ਦੇ ਡੇਰਾ ਬਾਬਾ ਨਾਨਕ ਦੇ ਪਿੰਡ ਪੱਡੇ ਅਤੇ ਰਾਏ ਮੱਲ ਵਿੱਚ ਤਿੰਨ ਜੰਗਲੀ ਸੰਭ ਰਾਜਮਾਹਾਂ ਉਦੋ ਵਾਲੀ ਨਹਿਰ ਵਿੱਚ ਡਿੱਗੇ ਹੋਣ ਦਾ ਸਮਾਚਾਰ ਪ੍ਰਾਪਤ ਆਇਆ ਜਿਸ ਨੂੰ ਲੈ ਕੇ ਪਿੰਡ ਵਾਸੀਆਂ ਨੇ ਤੇ ਜੰਗਲੀ ਜੀਵ ਵਿਭਾਗ ਨੂੰ ਸੂਚਨਾ ਦਿੱਤੀ ਕਿ ਜਨਾਬ ਵੱਲੋਂ ਮੌਕੇ ਤੇ ਪਹੁੰਚ ਕੇ ਸਥਾਨਕ ਲੋਕਾਂ ਦੀ ਮਦਦ ਨਾਲ ਦੋ ਜੰਗਲੀ ਸੰਭਾਂ ਤਾਂ ਰੈਸਕਿਊ ਕਰਕੇ ਸੁਰੱਖਿਅਤ ਥਾਂ ਤੇ ਪੇਜ ਦਿੱਤਾ ਗਿਆ ਜਦਕਿ ਤੀਸਰਾ ਕਾਫੀ ਮਸ਼ਕੱਤ ਤੋਂ ਬਾਅਦ ਦੋ ਵਾਰ ਨਹਿਰ ਦੇ ਵਿੱਚ ਛਾਲ ਮਾਰ ਰਹੀ ਸੀ ਜਿਸ ਕਾਰਨ ਉਸ ਦਾ ਸਿੰਘ ਟੁੱਟ ਗਿਆ ਕਤਾਰੀ ਨਾਰ ਦੇ ਦੇਖੀਏ ਕਿ ਚੌੜੀ ਚੱਕਰੀਆਂ ਉੱਥੋਂ ਕਿੰਨੀਆਂ ਨੇ ਦੋ ਤੇ ਕੀ ਕੋ ਕੋ ਪਿੰਡ ਵਾਸੀਆਂ ਨੇ ਮਦਦ ਕੀਤੀ ਹੈ ਜੰਗਲੀ ਜੂ ਆ ਪਿੰਡ ਵਾਸੀਆਂ ਪਾ ਕੇ ਇੱਕ ਬਾਹਰ ਕੱਢਤੀਆਂ ਨੇ ਜੰਗਲੀ ਜਾਨਵਰ ਦਾ ਸ਼ਕਾਰ ਨਹੀਂ ਕਰਨਾ ਚਾਹੀਦਾ ਇਹਨਾਂ ਜੰਗਲ ਚ ਬੁਰੇ ਸਾਰ ਦੇਣਾ ਚਾਹੀਦਾ ਮੌਕੇ ਤੇ ਆਈ ਇਹ ਟੀਮ ਉਹਨਾਂ ਦੀ ਆਹ ਆਏ ਕੋਈ ਆ ਬੰਦੇ ਉਹਨਾਂ ਦੇ ਇਹ ਮਸ ਮਾਮਲਾ ਹੀ ਪਿੱਛੋਂ ਆਇਆ ਕਿਦੋਂ ਦੇਖ ਵੀ ਇਹ ਨੇਰ ਦੇ ਵਿੱਚ ਉਹਦੇ ਨਾਲ ਕੱਢ ਦਿੱਤੇ ਇਹਦੇ ਵਿੱਚ ਹੋਰ ਆ ਕੱਢਿਆ ਫੇਰ ਵਿੱਚ ਜਾ ਕੇ ਕਾਫੀ ਜ਼ਖਮੀ ਹੋ ਤੀ ਜ਼ਖਮੀ ਬਹੁਤ ਹੋਇਆ ਵਾ ਇਹ ਤੇ ਮੈਗਨ ਚਾਹੀਦਾ ਵੀ ਇਹਦਾ ਇਲਾਜ ਕਰਾਉਣਾ ਇਦਾਂ ਤੇ ਛੱਡਣ ਦਾ ਕੋਈ ਫਾਇਦਾ ਨਹੀਂ ਫਿਲਹਾਲ ਵਾ ਇਸ ਤਰ੍ਹਾਂ ਛੱਡਣ ਦੀ ਕੋਸ਼ਿਸ਼ ਕਰ ਰਹੇ ਛੱਡਣ ਦੀ ਕੋਸ਼ਿਸ਼ ਕਰ ਰਹੇ ਪਰ ਫਾਇਦਾ ਨਹੀਂ ਇਹਦਾ ਕੋਈ ਇਹ ਤੇ ਜ਼ਖਮੀ ਹੋਇਆ ਇਹਨੇ ਮਰ ਜਾਣਾ ਇਹਦਾ ਇਲਾਜ ਹੋਣਾ ਚਾਹੀਦਾ ਜੀ ਜਿਹੜਾ ਇਹਦਾ ਸਿੰਘ ਵਗੈਰਾ ਟੁੱਟਾ ਹੋਣੇ ਰੋਟੇ ਸਿੰਘ ਹਾਂ ਹੁਣੇ ਟੁੱਟਿਆ ਕੱਢ ਜਾ ਕੱਢਿਆ ਦੋ ਹੋਰ ਕੱਢਿਆ ਵਾ ਉਹਨੇ ਛਾਲ ਮਾਰਤੀ ਫੇਰ ਵਿੱਚ ਜੀ ਇਹਦਾ ਚਾਹੀਦਾ ਇਲਾਜ ਕਰਾਉਣਾ ਫੇਰ ਹੀ ਫਾਇਦਾ ਕੱਟੇਗਾ ਇਹਨਾਂ ਤੇ ਮੜੀ ਕੀਤੀ ਉਹਨਾਂ ਮਹਿਕਮੇ ਵਾਲਿਆਂ ਵੀ ਪਿੰਡ ਵਾਲਿਆਂ ਸਾਥ ਦਿੱਤਾ ਬੜੀ ਆਗੀ ਜਾ ਪਰ ਉਹ ਦੇਰ ਜਾ ਪਿਆ ਵਿੱਚ ਤੋ ਜਿਹੜੇ ਦੋ ਜੜੇ ਉਹਨਾਂ ਛੜਤੇ ਉਹ ਛੜਦੇ ਉਹ ਸੁਰੱਖਿਅਤ ਆ ਉਹ ਚੱਲ ਗਏ ਆਪਾਂ ਮਹਿਕਮਾ ਹੁੰਦੇ ਆ ਲਖਵੀਰ ਸਿੰਘ ਤੇ ਸਰ ਇਹ ਜਿਹੜਾ ਅੱਜ ਰੈਸਕਿਊ ਕਰਿਆ ਕਿਹੜੇ ਜਾਨਵਰ ਕਿਹੜੇ ਨੇ ਸਾੰਬਰ ਸਾੰਬਰ ਕਿੰਨੇ ਨੇ ਟੋਟਲ ਜਿਹੜੇ ਤਿੰਨ ਤਿੰਨ ਹੀ ਤੇ ਕਿੰਨੇ ਦਾ ਰੈਸਕਿਊ ਕੀਤਾ ਹੁੰਦਾਗਾ ਦੋ ਦਾ ਹੋ ਗਿਆ ਇੱਕ ਦਾ ਰਹਿ ਗਿਆ ਇਹ ਕਾਫੀ ਜ਼ਖਮੀ ਹਾਲਤ ਚ ਫਿਰ ਇਹਦਾ ਕੋਈ ਟ੍ਰੀਟਮੈਂਟ ਵਗੈਰਾ ਕਰਾਇਆ ਜਾਏਗਾ ਇਹ ਹੁਣ ਆਉਣ ਲਈ ਗੱਡੀ ਤੋਂ ਲੈ ਕੇ ਜਾਣ ਦੀ ਬਰਦਾਸ਼ਤ ਆਰੇ ਅਬ ਤੇ ਚਾਹ ਤੇ ਹੁਣ ਤੱਕ ਦੋ ਜਿਹੜੇ ਉਹ ਕਿਥੇ ਛੱਡੇ ਨੇ ਜੀ ਉਹ ਫਿਰ ਜੰਗਲ ਛੱਡੇ ਇਹ ਇਹਨਾਂ ਨੂੰ ਸਾਂਬਰ ਕਹਿੰਦੇ ਆ ਜੀ ਇਅਰ ਫੈਮਿਲੀ ਚ ਹੁੰਦੇ ਆ ਤੇ ਤਿੰਨ ਡਿੱਗੇ ਸੀ ਇਹ ਇਹੀ ਨਹਿਰ 'ਚ ਤੇ ਦੋ ਰਾਏ ਪੁਲ ਜਿਹੜਾ ਪੁਲਿਆ ਉੱਥੇ ਰੈਸਕਿਊ ਕੀਤੀ ਉਹ ਬਿਲਕੁਲ ਸਹੀ ਹਾਲਤ ਵਿੱਚ ਸੀ ਇਹਨਾਂ ਨੂੰ ਸੁਰੱਖਿਅਤ ਤਾਂ ਤਕਨੀਕ ਕਰਤਾ ਵਾ ਇੱਕ ਜਾਨਵਰ ਹੈ ਥੋੜਾ ਜ਼ਖਮੀ ਹੈ ਇਹਦਾ ਟ੍ਰੀਟਮੈਂਟ ਕਰਾ ਕੇ ਇਹਨੂੰ ਆਪਣੀ ਅਬਜ਼ਰਵੇਸ਼ਨ ਦੇ ਵਿੱਚ ਰੱਖਾਂਗੇ ਫਿਰ ਇਹਨੂੰ ਜਿੱਦਾਂ ਉਚਿਤ ਘਰੀਆਂ ਦੇ ਹਸਾਮ ਨਾਲ ਹੈ ਜੋ ਲੋਕ ਜੰਗਲੀ ਜਾਨਵਰਾਂ ਦਾ ਸ਼ਿਕਾਰ ਕਰਦੇ ਉਹਨਾਂ ਨੂੰ ਵੀ ਮੈਸੇਜ ਦੇਣਾ ਚਾਹੀਓ। ਦੇਖੋ ਜੀ ਬੇਜਬਾਨ ਜਾਨਵਰਿਆ ਨਾ ਹੀ ਕਹਿਣ ਕੁਛ ਕੀਂਦੇ ਨਹੀਂ ਤੇ ਆਪ ਡਰਦੇ ਆ ਜਦੋਂ ਜਿਆਦਾ ਲੋਕ ਇਕੱਠੇ ਆਉਂਦੇ ਇਹਨਾਂ ਦੇ ਦਿਲ ਦੀ ਧੜਕਣ ਬਦਲ ਲੱਗਦੀ। ਇਸ ਕਰਕੇ ਹੀ ਗੁਜਾਰਿਸ਼ ਹੈ ਕਿ ਮਤਲਬ ਇਹਨਾਂ ਤੋਂ ਬਰੇਜ